ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਬਾਈ ਚਮਕੌਰ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤਿੰਨ ਗਾਵਾਂ ਦਿਖਾਵਾਂਗੇ, ਦੋ ਤਾਜ਼ੀਆਂ ਸੂਈਆਂ ਨੇ ਤੇ ਇੱਕ ਆ ਗਈ ਗੱਬਣ, ਸੂਣ ਦੇ ਨੇੜ ਤੇੜੀ ਆ। ਤੇ ਜੇ ਗੱਲ ਕਰ ਲਈਏ ਕਾਲੀਆਂ ਬੱਚੀਆਂ, ਦੋਨੇ ਚਾਰ ਚਾਰ ਦੰਦ ਬੱਚੀਆਂ ਨੇ। ਆਰਡਰ ਬੜੇ ਸ਼ਾਨਦਾਰ ਰੱਖਦੇ ਨੇ, ਬਿਲਕੁਲ ਫਿਕਸ ਜਿਹਾ ਆਰਡਰ ਰੱਖਦੇ ਨੇ, ਨਾਲ ਲੱਗਵੇਂ ਤੇ ਸੁਭਾਅ ਦੀਆਂ ਵੀ ਠੰਡੀਆਂ ਨੇ ਗੈਰੀ, ਜਮੀ ਠੰਡੀਆਂ ਆ ਗਈਆਂ ਸੁਭਾਅ ਦੀਆਂ। ਤੇ ਆ ਬੈਠ ਦਾ ਆਰਡਰ ਵੀ ਬਹੁਤ ਸ਼ਾਨਦਾਰ ਰੱਖਦੀ ਆ। ਦੁੱਧ ਇਹਦਾ ਮੱਝਾਂ ਦੇ ਬਰਾਬਰ ਹੀ ਹੋਊਗਾ, ਆਰਡਰ ਤਾਂ ਕਹਿਦਾ ਇੱਥੋਂ ਕਿੱਡਾ ਝੋਲਾ ਚੱਕੀ ਫਿਰਦੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਰੇਟ ਨੇ ਜਿਹੜੇ ਰੇਟ ਜਮਾਂ ਵਾਜਬ ਹੋਣਗੇ ਤੇ ਵੀਡੀਓ ਦੇ ਵਿੱਚ ਹੀ ਹੋਣਗੇ। ਆ ਜਾ ਚਮਕੌਰ।
ਸਤਿ ਸ੍ਰੀ ਅਕਾਲ ਭਰਾ ਮੇਰੇ।
ਹਾਂ, ਤੇ ਜੇਰ ਤੇ ਵੀ ਮਾਰਦੇ ਗੈਰੀ ਕੈਮਰਾ, ਤਕਰੀਬਨ ਦੋਵਾਂ ਦੀ ਜੇਰ ਡਨ ਹੈ।
ਜੇ ਦੋਨਾਂ ਦੀ ਪ੍ਰੋਪਰ ਪੈ ਗਈ ਘਾਹ ਦਾ ਤਾਂ ਹਾਂ, ਘੰਟਾ ਘੰਟਾ ਬਾਅਦ ਆਪ ਜੀ ਪਹਿਲਾਂ ਸੁਣੀ ਉੱਨੀ ਘੰਟਾ ਘੰਟੇ ਬਾਅਦ ਪਾ ਦਾਂਗੇ।
ਠੀਕ ਆ ਗੱਲ। ਤਾਂ ਆਹ ਬੱਚੀ ਤੋਂ ਤੋਰ ਕਰਨੀ ਸਟਾਰਟ, ਤੋਰ ਖੋਲ ਕੇ ਚਮਕੌਰ।
ਹਾਂ, ਇਹ ਕਰਦੇ ਸਾਹੀਵਾਲ ਦੇ ਭਰਾ, ਸੀਲ ਠੰਡੀ ਬਹੁਤ ਆ ਭਰਾ ਮੇਰੇ ਦੋਨਾਂ।
ਇਹ ਆ ਗਈ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਗਈ।
ਸਾਹੀਵਾਲ ਦਾ ਕਰਾਓ ਸਾਹਾਂ ਤੇ ਜੇ ਜੂਰ ਪ੍ਰੋਪਰ ਪੈ ਗਈ ਤੇ
ਜੇਰ ਦਾ ਟੋਕਰਾ ਮਾਰਿਆ ਬੱਚੀ ਨੇ ਕੱਢ ਕੇ ਤੇ ਥਣ ਲੱਗਿਆ ਮੱਝਾਂ ਨਾਲ ਦਾ।
ਬਿਲਕੁਲ ਗੂਠੇ ਦੀ ਚਵਾਈ ਆ ਬਾਈ ਪੂਰੀ।
ਆਰਡਰ ਬਹੁਤ ਸੋਹਣਾ ਤੇ ਥਣ ਆ ਗਿਆ ਮੱਝਾਂ ਨਾਲ ਦਾ ਹੀ। ਤੇ ਬਾਕੀ ਇਹਦਾ ਦੁੱਧ ਆ ਜਿਹੜਾ, ਇਹਦਾ ਦੁੱਧ ਵੀ ਮੱਝਾਂ ਦੇ ਬਰਾਬਰ ਜੀ ਹੋਊਗਾ ਤਕਰੀਬਨ ਤਕਰੀਬਨ।
ਬਿਲਕੁਲ ਬਿਲਕੁਲ, ਬਹੁਤ ਵਧੀਆ ਵੀਰੇ, ਬਹੁਤ ਵਧੀਆ ਸੋਹਣੀ ਚਵਾਈ ਆ, ਝਾਲਰ ਵਾਲੀ ਗਾਂ ਗਾਂ ਕੀ ਵਧੀਆ। ਥੋੜੇ ਬਸ ਥੋੜਾ ਬਸਰੀਆ ਕਰਦੀ ਐ।
ਇਹ ਘੁਮਾ ਲਾ ਇੱਥੋਂ, ਇੱਥੋਂ ਘੁਮਾ ਲਾ। ਕੋਈ ਨਹੀਂ ਕੋਈ ਨਹੀਂ, ਬੱਚੇ ਤੇ ਲੈ ਚੱਲ, ਪਰੇਸ਼ਾਨ ਨਾ ਕਰ, ਲੈ ਚੱਲ ਲੈ ਚੱਲ। ਤੇ ਚੋਣ ਚ ਪਾਉਣ ਦੀ ਕਿਵੇਂ ਆ?
ਚੋਣ ਦੀ ਤਾਂ ਇੱਕ ਨੰਬਰ ਆ ਬਾਈ ਯਾਰ, ਠੰਡੀ ਜਮਾ, ਨਿਆਣਾ ਪਾਲਾ ਬੇ ਨਾ ਪਾਓ ਦੂਆ ਹੌਲਾ ਦੇਖੇ, ਇੱਕ ਨੰਬਰ ਆ ਵੀਰੇ ਯਾਰ।
ਠੰਡੀ ਆ ਜਮਾ? ਠੀਕ ਆ ਗੱਲ। ਚੋਣ ਚ ਪਾਉਣ ਦੀ ਬਾਈ ਕਹਿੰਦਾ ਆ ਗਈ ਠੰਡੀ ਸੀਲ, ਥਣ ਕੱਲਾ ਕੱਲਾ ਲੱਗਿਆ, ਦੂਰ ਤੇ ਮੋਟਾ ਥਣ ਲੱਗਿਆ। ਥਣ ਦਾ ਸਾਈਜ਼ ਹੀ ਦੱਸਦਾ ਵੀ ਇਹਦੀ ਚਵਾਈ ਮੋਟੀ ਹੋਊਗੀ।
ਬੁੱਲ
ਬਾਕੀ ਧਾਰਾਂ ਤੁਹਾਨੂੰ ਮਾਰ ਕੇ ਆਪਾਂ ਦਿਖਾ ਦਾਂਗੇ। ਬੱਚਾ ਲਾ ਕੇ, ਬੱਚਾ ਆ ਗਿਆ ਨਾਲ ਮੇਲ ਕਾਫ ਤੇ ਤਾਜੀ ਸੂਈ ਆ ਬਿਲਕੁਲ। ਇੱਥੋਂ ਦਿਖਾ ਕੇ ਰਹੀ ਆਰਡਰ, ਓਏ ਆਰਡਰ ਦੇਖ ਕੈਸਾ ਬਣਾਉਂਦੀ ਹੈ। ਤੇ ਚਵਾਈ ਵੀ ਤੁਹਾਨੂੰ ਸੱਜਣੋ ਜੀ ਦਿਖਾ ਦਾਂਗੇ ਹੁਣ ਆਪਾਂ ਲਾ ਕੇ ਬੱਚਾ, ਬੱਚਾ ਵੀ ਫੁੱਲ ਐਕਟਿਵ ਆ ਜਾਊਗਾ ਨਾ।
ਪੂਰਾ ਵਧੀਆ,
ਆ ਚੁੰਗਦਾ ਵੀ ਦਿਖਾ ਦੇ ਕਰੀ ਓਏ। ਬਿਨਾਂ ਨਿਆਣੇ ਤੋਂ ਖੜਦੀ ਆ, ਬਿਲਕੁਲ ਠੰਡੀ ਆ ਗਈ ਬੱਚੀ।
ਕੁਝ ਵੀ ਨਹੀਂ ਕਹਿੰਦੀ।
ਲੈ ਚਵਾਈ ਕਰ ਸਕਦੇ ਹੋ ਸੱਜਣੋ ਚੈੱਕ ਦੋਨੇ
ਚਵਾਈ ਦਾ ਇੱਕ ਨੰਬਰ ਦੋਨੇ ਪਾਸੇ ਮੇਰਾ ਹਟ ਗਿਆ, ਥੋੜਾ ਜਿਹਾ ਉਹ ਮੁਸ਼ਕਲ ਜਿਹਾ ਬਿਮਾਰ ਜਿਹਾ ਹੋਇਆ ਖੜਾ, ਬੁਖਾਰ ਜਿਹਾ ਹੋਇਆ ਪਏਗਾ। ਇੱਕ ਨੰਬਰ ਆ ਚਵਾਈ ਗੁਰੂ ਯਾਰ,
ਅੱਜ ਫਿਰ ਗਿਆਨੀ ਵਾਲੀ ਡਿਊਟੀ ਆਪਾਂ ਨੇ ਲੈ ਲਈ।
ਬਸ ਆਪਾਂ ਤੈਨੂੰ ਨਮਾਉਣੀ ਪਈ ਬਾਈ ਨੂੰ।
ਹਾਂ,
ਇੱਕ ਨੰਬਰ ਆ ਗੁਰੂ
ਚੋਣ ਚਵਾਉਣ ਦੀ ਆ ਗਈ ਇੱਕ ਨੰਬਰ, ਬਿਨਾਂ ਨਿਆਣੇ ਤੋਂ, ਬਿਨਾਂ ਨਿਆਣੇ ਤੋਂ ਠੰਡੀ ਸੀਲ ਆ ਗਈ ਬਿਲਕੁਲ, ਫੋਕੀ ਚਵਾਈ ਆ ਜਮਾ।
ਸਾਈ ਵਾਹ ਬਾਈ, ਮੈਂ ਐ ਬਿਠਾਉ ਜ਼ਰੂਰ ਦੇ ਲਾ ਹਨਾ,
ਲੈ ਕੱਲੇ ਕੱਲੇ ਥਣ ਦੀ ਵੀ ਦਿਖਾ ਦੇਣੇ ਮਾਰ ਕੇ ਤੁਹਾਨੂੰ।
ਮਾਰਦੇ ਮਾਰਦੇ ਬਈ, ਕੁਝ ਵੀ ਨਹੀਂ ਕਹਿੰਦੀ ਗੁਰੂ ਯਾਰ, ਇੱਕ ਨੰਬਰ ਆ ਬਾਈ ਯਾਰ।
ਲੈ ਤਸੱਲੀ ਕਰਾ ਦਾਂਗੇ ਤੁਹਾਡੀ ਐਨ ਜਮਾ, ਫੁੱਲ ਮੋਟੀ ਚਵਾ ਦੀ ਆ ਗਈ।
ਹਾਂ ਹਾਂ,
ਤੇ ਇੱਥੋਂ ਵੀ ਚੈੱਕ ਕਰ ਸਕਦੇ ਹੋ। ਤੇ ਦੁੱਧ ਇਹਦਾ ਮੱਝਾਂ ਦੇ ਏੜਗੇੜੀ ਹੋਊਗਾ।
ਮੱਝਾਂ ਨਾਲ ਉਹ ਪੰਦਰਾਂ ਸੋਲਾਂ ਕਿਲੋ ਕੱਢਿਆ ਭਲੂਣ ਦਾ, ਪੰਦਰਾਂ ਸੋਲਾਂ ਮੰਨ ਲਏ ਭਾਈ, ਵੀਹ ਮੰਨ ਲਏ, ਉਹ ਆਪ ਦੇਖ ਲੈਣਾ।
ਠੀਕ ਆ ਗੱਲ, ਠੀਕ ਆ ਗੱਲ। ਪੈਸੇ ਚਮਕੌਰ ਦੇ ਕਿੰਨੇ ਲੈਣੇ?
ਪੈਸੇ ਬਸ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਵੀਰੇ ਯਾਰ।
ਹਾਂ ਨਾ ਜੀ,
ਹਾਂ ਨਾ, ਬਸ ਉਹੀ ਸੋੜ ਸੱਪਾ ਹੀ ਹੋਆ ਨਹੀਂ ਹੈਗਾ ਵੀ ਮਾਰ ਆਪਾਂ ਪੰਜਾਹ ਲਾ ਦਈਏ ਪਚਵੰਜਾ, ਉਹ ਆਪਾਂ ਕੰਮ ਨਹੀਂ ਕਰਨਾ।
ਠੀਕ ਆ ਗੱਲ,
ਹਾਂ, ਪਚਵੰਜਾ ਦੀ ਦੇ ਦਾਂਗੇ। ਠੰਡੀ ਸੀ ਜੇਰ ਦੀ ਪ੍ਰੋਪਰ ਵੀਡੀਓ ਪਈ ਆਪਣੇ ਕੋਲੇ ਤੇ ਮੂਹਰੇ ਵੀ ਜੇਰ ਪਈ ਆ।
ਠੀਕ ਆ ਗੱਲ। ਪਚਵੰਜਾ ਚੋਂ ਮਾਨਤਾਨ ਬਾਈ ਕਹਿੰਦਾ ਥੋੜਾ ਬਹੁਤਾ ਕਰ ਦਿਆਂਗੇ।
ਮੈਂ ਬਸ ਮਾੜਾ ਮਾੜਾ ਮੋਟਾ ਕਰ ਦਾਂਗੇ।
ਤੇ ਹੁਣ ਮਾਰ ਗਿਆ ਜੀ ਦੋ ਦੰਦ ਵਾਲੇ।
ਚਾਰ ਦੰਦ ਬੱਸੀ ਆ ਵੀਰੇ, ਬੱਸੀ ਦੇ ਮਗਰ ਆ ਗਈ। ਸੀਲ ਠੰਡੀ ਦਾ ਰੱਬ ਨੇ ਕਰਮਾਂ ਆਪਾਂ ਨੂੰ ਠੰਡੀ ਸੀਲ ਦਾ ਬਾਹਲੀ ਹੱਦੋਂ ਵੱਧ ਲੈ।
ਤਾਂ ਨਾਲ ਆ ਗਈ ਇਹਦੇ ਜਰਸੀ ਬੱਚੀ ਹੈ ਨਾ, ਕਾਫੀ ਕਲਰ ਦੇ ਵਿੱਚ।
ਹਾਂ ਜਰਸੀ ਬੱਸੀ ਆ ਗਈ, ਦੇਖ ਦੇਖੀ ਲੈ,
ਆਰਡਰ ਦਿਖਾ ਇੱਥੋਂ ਕਰੀ ਓਏ, ਤੋਰ ਚਮਕੌਰ ਖੋਲ ਕੇ।
ਮਾਗਰ ਬੱਸੀ ਆ ਇਹਦੇ ਤਰਨਾ ਬਈ,
ਠੀਕ ਆ ਗੱਲ। ਥਣ ਦਾ ਸਾਈਜ਼ ਦਿਖਾ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਕੱਦ ਕਾਠ ਵੀ ਚੰਗਾ ਤੇ ਬਾਕੀ ਗਰਮੀ 'ਚ ਚੱਲਣ ਵਾਲਾ ਤੋਹਫਾ ਸੱਜਣੋ।
ਮੁੱਠੀ ਵਾਲਾ ਮੁੱਠ, ਬਿਲਕੁਲ ਬਿਲਕੁਲ ਸੀਲ ਠੰਡੀ
ਸੂਆ ਪਹਿਲਾ, ਦੰਦਾਂ 'ਚ ਆ ਗਈ ਚਾਰ ਦੰਦ, ਕੱਦ ਕਾਠ ਵੀ ਸੋਹਣਾ ਰੱਖਦੀ ਆ, ਥੋੜਾ ਜਿਹਾ ਬੱਚੇ ਦਾ ਜ਼ਰੂਰ ਕਰਦੀ ਆ ਤੇ ਥਾਣਾ ਲੱਗਿਆ ਦੂਰ ਦੂਰ ਫੁੱਲ, ਭਲਵਾਨ ਵਾਲਾ ਸਿਸਟਮ ਹੀ ਹੋਇਆ ਪਿਆ, ਤੋਰੇ ਤੂਰੇ ਵਾਲਾ ਕੰਮ ਤਾਂ।
ਜਰਸੀ ਕਰਾ, ਜਿਵੇਂ ਮੋੜ ਦੇ ਲੱਗੇ ਹੋਏ ਨੇ ਬਸ।
ਲੈ ਚੱਲ ਲੈ ਚੱਲ ਇਹਨੂੰ।
ਸੀਲ ਠੰਡੀ ਵਾਧੂ ਯਾਰ, ਐ ਪਈਆ ਬਰਸੇ ਵਰਗੀ ਬੱਸੀ ਯਾਰ, ਪੰਜ ਦਸ ਸਾਲ ਚ ਹੋਈ ਚੱਲੀ ਬਈ ਯਾਰ।
ਠੀਕ ਆ ਗੱਲ। ਗਰਮੀ ਗੁਰਮੀ ਚ ਮੁੜਨ ਵਾਲੀ ਨਹੀਂ, ਪੰਤਾਲੀ ਡਿਗਰੀ ਵਾਲਾ ਮਾਲ ਆ। ਘੁਮਾ ਲੈ ਇੱਥੋਂ, ਘੁਮਾ ਲੈ,
ਹਾਂ ਪੰਤਾਲੀ ਡਿਗਰੀ ਵਾਲਾ, ਇਹਨੇ ਕਿਹੜਾ ਲੱਤ ਮਾਰਨੀ ਆ।
ਐ ਐ ਨੂੰ ਘੁਮਾ ਲੈ, ਐ ਨੂੰ ਲੈ ਚੱਲ। ਪੰਤਾਲੀ ਡਿਗਰੀ ਵਾਲੀਆਂ ਨੇ ਇਹ ਜਿਹੜੀਆਂ ਦਿਖਾ ਰਹੇ ਅੱਜ ਤੁਹਾਨੂੰ ਆਪਾਂ।
ਹਾਂ ਗੁਲਾਬੀ ਥਣ ਨੇ, ਮੁੱਠੀ ਦਾ ਥਣ ਲੱਗਿਆ ਬੱਸੀ ਦੇ, ਦੇਖੀ ਲੈ
ਲੈ ਚੱਲ ਲੈ ਚੱਲ, ਇੱਥੋਂ ਮਾਰ ਗਿਆ ਫੇਸ ਤੇ ਓਏ, ਸ਼ਕੀਨ ਸਕੂਨ ਪੂਰੀ। ਐ ਨੂੰ ਚਲਾ ਕੇ ਲਾ ਲਿਆ ਥੱਲੇ, ਐ ਨੂੰ ਚਲਾ ਕੇ ਮੋੜ ਲਾ, ਇੱਥੋਂ ਦਿਖਾ ਗਿਆ ਰੀ ਅਗਲੇ ਬੰਨੇ ਆਰਡਰ। ਆਰਡਰ ਬਹੁਤ ਸੋਹਣਾ ਰੱਖਦੇ ਆ, ਬਿਲਕੁਲ ਫਿੱਟ ਫਿੱਟ ਆਰਡਰ ਰੱਖਦੇ ਆ ਨਾਲ ਲੱਗਮਾ।
ਸੀਲ ਠੰਡੀ ਵਾਧੂ ਆ ਜਮਾਂ, ਮੇਰਾ ਨੈਣ ਤੋਂ ਬਹਿ ਜਾ ਬਾਈ ਥੱਲੇ ਯਾਰ।
ਆ ਲਿਆ ਬਈ ਲਿਆ, ਲੈ ਚੱਲ। ਬੱਚੇ ਦੇ ਨਾਲ ਇਹਦੇ ਆ ਗਈ ਸੱਜਣੋਂ ਬੱਛੀ, ਕੱਦ ਵਿੱਡ ਵੀ ਸੋਹਣਾ ਤੇ ਸ਼ਕੀਨ ਵੀ ਫੁੱਲ ਆ ਗਈ ਤੇ ਗਰਮੀ 'ਚ ਚੱਲਣ ਵਾਲੀ ਆ। ਤਿੰਨੇ ਗਾਵਾਂ ਪੰਤਾਲੀ ਡਿਗਰੀ ਵਾਲੀਆਂ ਨੇ ਤੇ ਦੁੱਧ ਵੀ ਤਕਰੀਬਨ ਤਕਰੀਬਨ ਮੱਝਾਂ ਵਰਗਾ ਹੀ ਪਾ ਦੂਗੀ।
ਬਿਲਕੁਲ ਬਿਨ ਧੁੱਪੇ ਬੰਨੀ ਰੱਖੀ ਤੂੰ ਤੇ ਸਾਂਗ ਕੇ ਬਾਈ ਯਾਰ, ਤੂੰ ਤੂੰ ਤਾਂ ਸਾਂਗ ਕੇ ਘਰੇ ਬੈਠਾ ਬੰਨ ਦੇ ਥੱਲੇ ਬਾਈ, ਕੋਈ ਚੱਕਰ ਹੀ ਨਾ ਮੰਨੀ।
ਠੀਕ ਆ ਗੱਲ। ਚੋਣ ਚਵਾਉਣ ਦੀ ਕਿਵੇਂ ਆ?
ਇੱਕ ਨੰਬਰ ਆ, ਮੂਠੇ ਪਰ ਗੁੱਠੀ ਨਾਲ ਨਾਲ ਦੀ ਧਾਰਾਂ ਗੁੱਠੇ ਨਾਲ ਦੀਆਂ ਮੋਟੀਆਂ।
ਚਵਾਈ ਕਰਾ ਦਾਂਗੇ ਚੈੱਕ।
ਕਰਾਵਾਂਗੇ ਕਰਾਵਾਂਗੇ ਬਾਈ ਯਾਰ, ਕਰਾਵਾਂਗੇ ਕਿਉਂ ਨਹੀਂ ਯਾਰ।
ਇੱਥੋਂ ਦਿਖਾ ਗਰੀ ਆਰਡਰ ਕੁਆਲਿਟੀ, ਚਵਾਈ ਚਵੂਈ ਇਹਦੀ ਕਰਾ ਦਾਂਗੇ ਚੈੱਕ। ਐਨ ਰੱਖਦੇ ਆ ਪੂਰਾ ਮਜ਼ਬੂਤ ਆਰਡਰ ਜਿਵੇਂ ਪਹਿਲਣ ਹੈਗੀ।
ਠੰਡੀ ਆ ਵੀਰੇ, ਠੰਡੀ ਇੱਕ ਨੰਬਰ ਆ ਵੀਰੇ ਯਾਰ। ਹਾਂ ਪਹਿਲਾਂ ਕੁਝ ਵੀ ਨਹੀਂ ਕਹਿੰਦੀ ਵੀਰੇ,
ਹਾਂ ਇਹਦਾ ਵੀ ਦਿਖਾ ਆਰਡਰ, ਇਹ ਗੱਬਣ ਹੈਗੀ, ਇਹ ਵੀ ਇਹਦੀ ਕਾਪੀ ਹੈ ਜਮੀ। ਇਹ ਅਜੇ ਗੱਬਣਾ ਸੂਣ ਵਾਲੀ ਆ। ਲਾ ਬੱਚਾ ਚਮਕੌਰ, ਧਾਰਾਂ ਇਹਦੀਆਂ ਵੀ ਦਿਖਾ ਮਾਰ ਕੇ, ਤਾਂ ਬੱਚਾ ਲਾ ਕੇ ਧਾਰਾਂ ਸੱਜਣੋਂ ਇਹਦੀਆਂ ਵੀ ਦਿਖਾ ਦਾਂਗੇ ਮਾਰ ਕੇ। ਚਵਾਈ ਕਰ ਸਕਦੇ ਆ ਸੱਜਣੋਂ ਚੈੱਕ।
ਇੱਕ ਨੰਬਰ ਚ ਬਾਈ ਆਇਆ ਮੈਂ ਸੋਨੇ ਵਰਗੀ ਯਾਰ ਬਾਈ, ਠੰਡੀ ਸੀ ਦਾ ਬਰਫ ਵਰਗੀ ਆ।
ਗਰ ਗਰਲੈਂਡੋ ਵਾਲਾ ਕੰਮ ਹੀ ਆ। ਪਿਛਲਿਆਂ ਚ ਵੀ ਮਾਰ ਦੋ, ਚੱਲ ਪਿਛਲੇ ਥਣਾਂ ਦੀ ਚਵਾਈ ਵੀ ਕਰ ਸਕਦੇ ਚੈੱਕ, ਫੁੱਲ ਮੋਟੀ ਆ।
ਇੱਕ ਨੰਬਰ ਆਪ, ਇੱਕ ਨੰਬਰ ਆ ਮੂਹਰੇ ਮਾਰਨਾ ਬਾਈ ਲੈ
ਛੱਡ ਦੋ ਜੀ, ਛੱਡ ਦੇ ਛੱਡ ਦੇ, ਪੈਸੇ ਬੋਲੇ ਦੇ।
ਸੀ। ਪੈਸੇ ਮੁੱਲ ਪਝੱਤਰ ਕਲਾ ਬਹੱਤਰ ਕਲਾ ਵੀਰੇ, ਸੱਤਰ ਹਜ਼ਾਰ ਦੀ ਬੱਸੀ ਦੇ ਦਾਂਗੇ। ਚਾਰ ਦਿਨ ਦਾ ਠੰਡੀ ਸੀਲ ਬਰਫ ਵਰਗੀ ਜਮਾ, ਜਿਵੇਂ ਮਰਜ਼ੀ ਬਹਿ ਗੁਰੂ ਦੇਖੀ ਥਣ ਦੇਖੀ ਤੇਰੇ ਇੱਧਰ ਹੀ ਦਿਖਾ, ਗੁਲਾਬੀ ਗੁਲਾਬੀ ਠੰਡੀ ਸੀਲ ਆ ਜਿਵੇਂ ਮਰਜ਼ੀ ਯਾਰ ਵੀ।
ਇਹ ਬਾਈ ਕਹਿੰਦਾ ਦੇ ਦਾਂਗੇ ਸੱਤਰ ਹਜ਼ਾਰ ਦੀ ਤੇ ਆਰਡਰ ਆਰਡਰ ਕੁਆਲਿਟੀ ਚੈੱਕ ਕਰਾ ਦੇ ਗਰੀ ਇੱਥੋਂ।
ਲੇਵੇ ਦੀ ਇੰਨੀ ਸੋਹਣੀ ਆ ਦੇਖੀ, ਗੁਲਾਬੀ ਗੁਲਾਬੀ ਥਣ ਲੱਗਿਆ।
ਅਗਲੇ ਬੰਨੇ ਦਿਖਾਏ ਥਣ। ਇਹ ਬਾਈ ਕਹਿੰਦਾ ਹੋ ਜੂ ਸੱਤਰ ਹਜ਼ਾਰ ਦੀ, ਨਾਲ ਜਰਸੀ ਬੱਛੀ ਆ।
ਹਾਂ
ਤੇ ਹੁਣ ਲਿਆ ਗੈਰੀ ਕੈਮਰਾ ਇੱਧਰਲੇ ਬੰਨੇ, ਬੈੜਾ ਵੀ ਫੁੱਲ ਵੱਡੀ ਆ ਗਈ। ਦਿਖਾਈ ਆਰਡਰ ਇੱਥੋਂ। ਇਹ ਗੱਬਣਾ ਇਹਦਾ ਬਾਜ਼ਾਰ ਵਾਲਾ ਕੰਮ ਹੀ ਹੈ, ਸੁਭਾਅ ਦੀ ਇਹ ਵੀ ਜੜ ਮਜ਼ਬੂਤ ਆਰਡਰ ਦੀ ਫੁੱਲ।
ਹਾਂ ਚਾਰ ਦਿਨ ਦਾ ਠੰਡੀ ਸੀ ਲਈ ਉਹਦੇ ਥਣ ਲੱਗਿਆ ਮੁੱਠੀ ਵਾਲੇ ਦੀ ਲੈ।
ਤੋਰ ਚਮਕੌਰ ਖੋਲ ਕੇ। ਇਹਦਾ ਸੂਆ
ਦੂਜਾ ਆਇਆ ਭਲੂਣ ਸੂਈ ਆ ਬਈ ਯਾਰ, ਚਾਰ ਦਾ ਹੈ ਪਹਿਲਾ ਸੂਏ ਨੇ, ਪਹਿਲੇ ਪਹਿਲੇ ਸੂਏ ਨੇ ਭਰਾ ਮੇਰੇ, ਚਾਰ ਚਾਰ ਦੰਦ ਨੇ ਇਹਨੂੰ ਜਮਾ ਕਾਲੀਆਂ ਕ੍ਰਾਸ ਗਰਮੀਆਂ ਜਰਸੀ ਕ੍ਰਾਸ ਵਾਂਗੂ ਐਚ ਐਫ ਤੇ ਜਰਸੀ ਪੰਤਾਲੀ ਡਿਗਰੀ ਵਾਲੀ ਜਮਾ ਦੋਨੇ
ਇਹਦਾ ਵੀ ਪਹਿਲਾਂ, ਇਹਦਾ ਵੀ ਪਹਿਲਾਂ ਚਾਰ ਚਾਰ ਦੰਦ ਇੱਕੋ ਜਿਹੀ ਆ ਗਈਆਂ ਦੋਨੇ ਨਾ, ਪੰਤਾਲੀ ਡਿਗਰੀ ਵਾਲੀਆਂ। ਆਰਡਰ ਇਹਦਾ ਵੀ ਬਿਲਕੁਲ ਨਾਲ ਲੱਗਵਾ ਫਿਕਸ ਆਰਡਰ ਆ ਗਿਆ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ।
ਐ ਪਿਆ ਵੀਰੇ ਪਿੰਡਾ ਸਰੀ ਦਾ ਸਰੀ ਵਗਾ ਪਿੰਡਾ ਪੈਦਾ।
ਬਿਲਕੁਲ ਨਾਲ ਲੱਗਵਾ ਆਰਡਰ ਆ ਗਿਆ। ਥਣ ਆ ਗਿਆ ਮੋਟੀ ਚਬਾਈ ਵਾਲਾ, ਮੱਝਾਂ ਵਰਗਾ ਥਣ। ਉਦਾਂ ਦੀ ਚਬਾਈ ਨਿਕਲੂ ਇਹਦੀ ਜਿਵੇਂ ਉਹ ਬੱਛੀ ਦੀ ਚਬਾਈ ਆ ਮੋਟੀ।
ਹਾਂ ਇੱਕ ਨੰਬਰ ਚ ਬਾਈ ਆ ਵੀਰੇ ਦੀ।
ਕਮਾਲ ਆ ਇੱਥੋਂ ਬਾਈ। ਦਿਨ ਕਿੰਨੇ ਕੱਢ ਦੂ?
ਬਸ ਤਿਆਰ ਹੀ ਇੱਕ ਦੋ ਦਿਨ ਹੀ ਲਊ ਭਰਾ ਮੇਰਾ।
ਠੀਕ ਆ ਗੱਲ,
ਹਾਂ ਇਹ ਵੀ ਇੱਕ ਦੋ ਦਿਨ ਲੈ ਜਾ, ਐਵੇਂ ਤੈਨੂੰ ਮੈਂ ਝੂਠ ਮਾਰੀ ਨਾ।
ਠੀਕ ਆ ਗੱਲ, ਐ ਨੂੰ ਲੈ ਜਾ।
ਤੇ ਥਾਣ ਥੁਣ ਬਹੁਤ ਜਾਣ ਲੱਗਾ, ਮੁੱਠੀ ਵਾਲਾ ਥਾਣ ਲੱਗ ਜਾਵਾਂ ਕੋਈ।
ਠੀਕ ਆ ਗੱਲ।
ਤੇ ਸੀਲ ਠੰਡੀ ਤਾਂ ਅੰਤ ਨਹੀਂ ਕੋਈ ਬੱਸੀ ਦੇ, ਦੇਖੀ ਲੈ।
ਸ਼ਕੀਨ ਘੋੜੀ ਜਿਉਂ ਆ ਨਾ।
ਹਾਂ ਦੇਖੀ ਹੈ ਪੁੱਤ,
ਆ ਲੈ ਚੱਲ ਕਮਾ ਕੇ, ਐ ਨੂੰ ਲੈ ਚੱਲ ਕਮਾ ਕੇ, ਇੱਧਰਲੇ ਬੰਨੇ ਦਿਖਾ ਦੀ ਕਰੀ, ਗਾਂ ਵਾਲੇ ਬੰਨੇ ਗਾੜੀ ਪਿਛਾੜੀ ਕਰਾ ਦੀ ਚੈੱਕ। ਤੇ ਆਰਡਰ ਆ ਗਿਆ ਬਿਲਕੁਲ ਫਿਕਸ ਨਾਲ ਲੱਗ ਮੈਂ ਫਿੱਟ ਫਿੱਟ ਬੱਚੀ ਆ ਗਈ ਪੂਰੀ। ਲੈ ਚੱਲ ਬਾਈ, ਲੈ ਆ ਲੈ ਆ ਲੈ ਆ, ਅੰਦਰਲੇ ਬੰਨੇ ਥਣ ਬੜਾ ਕਮਾਲ ਦਾ ਲੱਗਿਆ।
ਥਣ ਬਹੁਤ ਕੀ ਕੁਆਲਿਟੀ ਬਹੁਤ, ਮੂੰਹ ਦੇਖੀ ਕਿੰਨੀ ਸੁਨੱਖੀ ਪਾਣਾ, ਦੇਖੀ ਲੈ।
ਕਿੰਨੇ ਦਿਨ ਕੱਢੂਗੀ ਬਾਈ?
ਬਾਅਦ ਇੱਕ ਦੋ ਦਿਨ ਲਊ ਵੀਰੇ, ਤਿਆਰ ਹੀ ਆ ਬੱਸੀ।
ਠੀਕ ਆ ਗੱਲ,
ਹਾਂ ਨਹੀਂ ਪਰ ਰਾਤ ਨੂੰ ਸੁਬਹ ਨਹੀਂ ਦੋ ਦਿਨ ਦਿਨ ਲੈ ਜੇ ਕੋਈ।
ਠੀਕ ਆ ਗੱਲ। ਦੰਦਾਂ 'ਚ ਆ ਗਈ ਚਾਰ ਦੰਦ ਇਹ ਵੀ, ਦੰਦਾਂ 'ਚ ਦੋਨੇ ਬਾਈ ਕਹਿੰਦਾ ਚਾਰ ਚਾਰ ਦੰਦ ਆ ਗਈਆਂ।
ਚਾਰ ਦਿਨ ਦਾ ਵੀਰੇ ਇਹਦੇ ਨਾਲ ਜਮਾ
ਸੂਆ ਪਹਿਲਾ ਉਹ ਸੂਪ ਹੀ ਬਸ ਇਹ ਸੂਣ ਵਾਲੀ ਆ।
ਸੀ।
ਆਰਡਰ ਕੁਆਲਿਟੀ ਥਣ ਦਾ ਸਾਈਜ਼ ਇੱਕੋ ਜਿਹਾ ਹੀ ਆ ਦੋਨਾਂ ਦਾ, ਬਿਲਕੁਲ ਫਿਕਸ ਜਿਹਾ ਆਰਡਰ ਆ ਗਿਆ।
ਇੱਕ ਨਾ ਇੱਕ ਨੰਬਰ ਆ ਬੱਸੀ ਵੀ ਦੋਨੇ ਯਾਰ,
ਥਣ ਆ ਗਿਆ ਮੋਟਾ, ਚਬਾਈ ਜਿੱਦਾਂ ਉਹ ਬੱਚੀ ਦੀ ਆ ਉਦਾਂ ਦੀ ਚਬਾਈ ਇਹ ਲੱਗੂ ਇਹ ਬੈਠ ਨੂੰ ਵੀ, ਕਿਉਂਕਿ ਥਣ ਦਾ ਸਾਈਜ਼ ਹੀ ਦੱਸਦਾ ਪਹਿਲਣ ਬੱਚੀ ਦਾ।
ਇੱਕ ਨੰਬਰ ਤੇ ਬਾਈ ਆ। ਸੀਲ ਠੰਡੀ ਆ ਬਾਈ, ਇਹ ਵੀ ਪੂਰੀ ਫੁੱਲ ਆ,
ਇੱਥੋਂ ਇੱਥੋਂ ਦਿਖਾ ਦੀ ਇਹਦੀ ਆਰਡਰ ਆਰਡਰ ਕੁਆਲਿਟੀ ਇੱਥੋਂ ਕਰਾ ਦੇ ਚੈੱਕ ਇਹਦੀ, ਇੱਥੋਂ ਖੜੀ ਗਈ ਸੁਭਾਅ ਦੀ ਆ ਗਈ ਜਮਾ ਠੰਡੀ।
ਬਿਲਕੁਲ ਬਿਲਕੁਲ ਠੰਡੀ ਆ ਵੀਰੇ।
ਲੈ
ਦੋਨਾਂ ਪਾਸੇ ਪਾਣੀ ਬੰਟੇ ਖਿੱਡੀ ਚੱਲੇ ਮਾਰ।
ਲੈ
ਇੱਕ ਨੰਬਰ ਆਇਆ ਬਾਈ, ਇੱਕ ਨੰਬਰ, ਇੱਕ ਨੰਬਰ ਜਮਾ ਯਾਰ, ਬਾਹਲੀ ਚੰਗਾ ਅਸਲਾ ਬਾਈ ਯਾਰ, ਇੱਕ ਨੰਬਰ।
ਚਵਾਈ ਦੇਖੋ ਗਰੀ ਇਹਦੀ, ਉਹਦੇ ਉਹਦੇ ਨਾਲੋਂ ਵੀ ਭੋਲੀ ਚਵਾਈ ਆ ਇਹਦੀ।
ਹਾਂ ਬਾਈ ਇੱਕ ਨੰਬਰ ਆ ਜਾ।
ਆ ਤੇਰੇ ਕੈਮਰੇ ਕਨੀ ਆ ਗਈ ਗੱਬਣ ਆ ਇਹਨਾਂ ਨੇ।
ਲੈ ਟੂ ਟੂਟੀਆਂ ਨਾਲ ਕੁਝ ਵੀ ਨਹੀਂ ਕਹੀ ਉਹਦੇ ਤਾਂ ਕਿਵੇਂ ਪੰਗੂ ਚੱਕ ਲਈ ਬਸੀ ਨੇ।
ਲੈ
ਇਹ ਭਾਵੇਂ ਵੀਹ ਕਿਲੋ ਦੇ ਦੇ, ਭਾਵੇਂ ਅਠਾਰਾਂ ਕਿਲੋ ਦਾ, ਪਰ ਐ ਪੱਚੀ ਛੱਬੀ ਕਿਲੋ ਦਾ ਦੁੱਧ ਬਰਾਬਰ ਹੋਊ ਬਸੀਆਂ ਦੋਨਾਂ ਦਾ।
ਪਰ ਚਵਾਈ ਵਾਲਾ ਸਿਰਾ ਹੋਊ, ਦੁੱਧ ਹੋਊ ਜਮਾ ਚਿੱਟਾ, ਹਾਂ
ਹਾਂ ਚਿੱਟਾ ਹੁਣ ਵੀ ਚਿੱਟਾ ਬਰਫ ਵਰਗਾ ਕੱਢੀ ਨੇ, ਦੇਖੀ ਦੁੱਧ ਸਹੀ ਲੈ ਲੈ ਜਮਾ ਜਮਾ ਬਰਫ ਵਰਗਾ ਚਿੱਟਾ ਲੈ।
ਜਮਾ ਮੱਝਾਂ ਵਰਗਾ ਚਿੱਟਾ। ਕਿੰਨੇ ਪੈਸੇ ਲੈ ਲੇਗਾ ਇਹਦੇ?
ਇਹ ਵੀ ਸੱਤਰ ਦੀ ਦੇ ਦਾਂਗੇ ਬੱਸੀ ਯਾਰ, ਜੇ ਜੋੜਾ ਦਿੱਤਾ ਪੰਜ ਹਜ਼ਾਰ ਛੱਡ ਦਾਂਗੇ, ਜੇ ਜੋੜੇ ਲੈਣਾ ਬਾਈ।
ਇੱਕ ਇੱਕ ਪੈਂਤੀ ਦਾ ਜੋੜਾ, ਜੋੜਾ ਬਾਈ ਕਹਿੰਦਾ ਇੱਕ ਲੱਖ ਤੇ ਪੈਂਤੀ ਹਜ਼ਾਰ ਦਾ ਦੇ ਦਾਂਗੇ, ਤੇ ਮਾਨ ਤਾਨ ਮਾੜਾ ਮੋਟਾ ਕਰ ਦਾਂਗੇ।
ਹਾਂ ਇੱਕ ਪੈਂਤੀ ਜੋੜਾ ਦੇ ਦਾਂਗੇ ਦੋਨੇ। ਮਾੜਾ ਮੋਟਾ ਜਿਹਾ ਕਰਦੇ ਹੁਣ, ਬਾਹਲਾ ਲੰਮਾ ਚੌੜਾ ਕੰਮ ਨਹੀਂ ਕਰਦੇ ਵੀਰੇ ਨਾ।
ਠੀਕ ਆ ਗੱਲ,
ਉਹ ਸੱਤਰ ਸੱਤਰ ਦੀ ਦੇ ਦਾਂਗੇ, ਜੇ ਦੋਨੇ ਜੋੜਾ ਦਾ ਇੱਕ ਪੈਂਤੀ ਦੇ ਦਾਂਗੇ ਨਾ।
ਠੀਕ ਆ ਗੱਲ।
ਠੰਡੀਆਂ ਸੀਲ ਜਿਵੇਂ ਮਰਜ਼ੀ, ਕੁਛ ਨਹੀਂ ਕਹਿੰਦੀਆਂ ਭਰਾ ਮੇਰੇ।
ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਤਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ, ਪਝੱਤਰ ਛੇ।
ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ ਬਾਈ ਦਾ ਨੰਬਰ ਹੈ। ਤੇ ਇਹ ਚਾਰ ਚਾਰ ਦੰਦ ਬੱਚੀਆਂ ਨੇ ਤੇ ਉਹ ਉਹ
ਹਾਂ ਦੂਜਾ ਸੂਆ ਬੱਚੀ ਜੇ ਵੀ ਪ੍ਰੋਪਰ ਪੈ ਗਈ ਵੀਰੇ।
ਠੀਕ ਆ ਗੱਲ,
ਉਹ ਕੰਨੀਆਂ ਦਾ ਸਿੱਗੀ ਆ, ਉਹ ਵੀ ਉਹਨਾਂ ਦਾ ਦੰਦ ਚੈੱਕ ਕਰਕੇ ਅਗਲੇ ਜਾਏ ਨੇ ਕਿ ਵੀ ਬਿਨਾਂ ਦੇਖੇ ਦੇ ਕੰਨੀਆਂ ਦੰਦ ਬੱਸੀ ਹਲੇ ਵੀ ਰਹਿੰਦੇ, ਆਪਾਂ ਦਿਖਾ ਵੀ ਦਿੰਦੇ, ਕੋਈ ਚੱਕਰ ਨਹੀਂ ਐ ਨਹੀਂ ਹੈਗਾ ਦਿਖਾਉਣ ਵਾਲਾ ਕੰਮ ਵੀ ਨਹੀਂ ਹੈਗਾ।
ਠੀਕ ਆ, ਠੀਕ ਠੀਕ ਆ ਗੱਲ। ਦਿਖਾ ਦੇ, ਦਿਖਾ ਦੇ ਕਰੀ ਓਏ।
ਦੇਖ ਲਾ ਕੇ ਚੰਗੀ ਤਰ੍ਹਾਂ ਜਮਾ ਕਲੀਅਰ ਹੈ, ਉਹ ਕੰਮ ਨਹੀਂ ਆ। ਦੇਖ ਆ ਦੇਖ ਕੰਨੀ ਵਾਲੇ ਦੰਦ ਕਿਵੇਂ ਰਹਿੰਦੇ ਬਾਈ, ਆ ਦੇਖ ਸਿੱਗੇ ਦੰਦ ਬਰਾਬਰ ਨਹੀਂ ਕਰੇ ਸਿੱਕ।
ਠੀਕ ਆ ਗੱਲ। ਆ ਆ ਖੜਾ, ਆ ਖੜਾ, ਇਧਰਲੇ ਬੰਨੇ ਵੀ ਖੜਾ,
ਹਾਂ ਸਿੱਕ ਇੱਧਰ ਦੋ ਦੋ ਰਹਿੰਦੇ, ਹੁਣ ਸਿੱਗੇ ਦੰਦ ਚੱਕੇ ਬਰਾਬਰ ਨਹੀਂ ਕਰੇ।
ਇਧਰਲੇ ਦੋ ਨੇ।
ਹਾਂ ਇੱਧਰਲੇ ਹਾਂ ਤਾਂ ਕਿ ਸਿੱਗੀ ਮੰਨ ਕੇ ਲੈ ਜਾ ਮੈਂ ਬੰਦਾ, ਉਹ ਨਹੀਂ ਆ ਵੀ ਜਿੱਸੀ ਗਾਂ ਜਿੰਨੀ ਹੈਗੀ ਦੁੱਧ ਦਾ ਪੀਸ ਆਉ ਨਹੀਂ, ਸੋਲਾਂ ਸਤਾਰਾਂ ਕਿਲੋ ਭਲੂਣ ਦਾ ਕੱਢਿਆ ਹੋਇਆ ਬੱਸੀ ਦਾ।
ਇਹਨਾਂ ਦੇ ਹਿਸਾਬ ਨਾਲ ਚਾਰ ਮੰਨੀ ਜਾਂਦੇ, ਪਰ ਬਾਈ ਕਹਿੰਦਾ ਵੀ ਇਧਰੋਂ ਇੱਕ ਦੰਦ ਚੱਕ ਲਿਆ। ਠੀਕ ਠੀਕ ਆ ਗੱਲ।
ਹਾਂ
ਤੇ ਬਾਕੀ ਨਾ ਤਿੰਨਾਂ ਚੋਂ ਜਿਹੜੀ ਵੀ ਬੱਚੀ ਪਸੰਦ ਆਊ ਬਾਈ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ।
ਦੇਖ ਕੋਲੇ ਆਵੇ, ਕੋਲੇ ਆਵੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਕੋਈ ਚਾਰ ਬੰਦੇ ਨਾਲ ਲਵੇ।
ਧੰਨਵਾਦ।